ਗਨ ਹਾਊਸ ਹੈ ਗਾਡੀਆਂ ਚ ਇਹਦਾ ਜਿਹੜਾ ਮਾਲਕ ਰਮਨ ਕੁਮਾਰ ਹੈ ਉਹਨੇ 6 ਤਰੀਕ ਨੂੰ ਇੱਕ ਸਾਨੂੰ ਐਪਲੀਕੇਸ਼ਨ ਦਿੱਤੀ ਕਿ ਮੇਰੇ ਗਨ ਹਾਊਸ ਚੋਂ ਇੱਕ ਇੱਕ ਜਿਹੜਾ ਉਹ ਪਿਸਤੌਲ ਚੋਰੀ ਹੋ ਗਿਆ ਸਾਡੇ ਐਸਐਸਪੀ 388 ਦੀਪੀਐਸ ਐਸਐਸਪੀ ਪਟਾੜਾ ਉਹ ਇਸ ਤਰ੍ਹਾਂ ਦੀਆਂ ਘਟਨਾ ਨੂੰ ਮਾਰਦਾਤਾ ਨੂੰ ਬੜੀ ਡੀਪਲੀ ਲੈਂਦੇ ਆ ਉਹਨਾਂ ਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਇਹਦੇ ਵਿੱਚ ਐਸਆਈ ਪਰਮਿੰਦਰ ਸਿੰਘ ਐਸਐਚਓ ਕਾਦੀਆਂ ਨੇ ਬੜੀ ਮਿਹਨਤ ਕਰਕੇ ਇਸ ਕੇਸ ਨੂੰ ਪੇਸ਼ ਕੀਤਾ ਹੈ ਇਹ ਅਸਲ 'ਚ ਪਹਿਲਾਂ ਤਕਰੀਬਨ ਬਲਾਈਂਡ ਜਿਹੜਾ ਕੇਸ ਸੀ ਬਲਾਈਂਡ ਚੋਰੀ ਸੀ ਪਰੰਤੂ ਐਸਐਚਓ ਪਰਮਿੰਦਰ ਦੀ ਮਿਹਨਤ ਤੇ ਸਦਕਾ ਇਹ ਜਿਹੜਾ ਚੋਰੀ ਹੋ 300 ਸੁੱਕੀ ਹੋ ਸਕੀ ਆ ਉਤਮਗਨ ਹਾਊਸ ਦੇ ਵਿੱਚ ਇੱਕ ਨੌਕਰ ਸੀ ਜੀ ਆਕਾਸ਼ ਨਸੀ ਉਹ ਕੰਮ ਕਰਦਾ ਸੀ ਉਹ ਜਿਹੜਾ ਕਾਸ਼ਮ ਕੀ ਨਸੀ ਸੀ ਉਹ ਇਥੋਂ ਜਿਹੜਾ ਪਿਸਤੌਲ ਚੋਰੀ ਕਰ ਲੈਂਦਾ ਸੀ ਤੇ ਗਾਂਹ ਜਾ ਕੇ ਨੇ ਇੱਕ ਇਹਨਾਂ ਨੇ ਇੱਕ ਟੀਮ ਬਣਾਈ ਹੋਈ ਸੀ ਉਹਦੇ ਵਿੱਚ ਇੱਕ ਜਗਤਾਰ ਸਿੰਘ ਕਰਨ ਸਿੰਘ ਸੁਖਚੈਨ ਸਿੰਘ ਤੇ ਵਿਜੇ ਕੁਮਾਰ ਜਿਹੜੇ ਇਹ ਮੂਲੇ ਆਲਦੇ ਸੀ ਤੇ ਇੱਕ ਵਿੱਚ ਸਹਿਜ ਪ੍ਰੀਤਾ ਉਹ ਨਿਆੜੀ ਪਿੰਡ ਦਾ ਸੀ ਇਹ ਜਿਹੜਾ ਹੈਗਾ ਜੀ ਆਕਾਸ਼ ਇਹ ਜਾ ਕੇ ਪਿਸਤੌਲ ਇਹਨਾਂ ਨੂੰ ਦੇ ਦਿੰਦਾ ਸੀ ਤੇ ਇਹ ਇਹ ਇਹਨੂੰ ਸੰਭਾਲ ਕੇ ਰੱਖ ਲੈਂਦੇ ਸੀ ਤੇ ਇਹਨਾਂ ਦੀ ਜਿਹੜੀ ਨੀਅਤ ਕੋਈ ਬਹੁਤੀ ਇੰਨੀ ਚੰਗੀ ਨਹੀਂ ਸੀ ਹੋ ਸਕਦਾ ਸੀ ਇਸ ਇਸ ਦੇ ਨਾਲ ਇਹ ਟਾਪਾਤਾ ਤਾਂ ਕਰਦੇ ਇਹ ਇੱਕ ਬਲਾਈਂਡ ਚੋਰੀ ਸੀ ਜੋ ਸਾਡੀ ਪੁਲਿਸ ਆਪਣੇ ਪੁਲਿਸ ਨੇ ਕਾਦੀਆਂ ਅਫਸਰ ਨੇ ਇਸ ਨੂੰ ਬੜੇ ਤਰੀਕੇ ਨਾਲ ਸੁਝਾ ਕੇ ਹੁਣ ਜਿਹੜੇ ਆ ਉਹ 10 ਪਿਸਤੌਲ ਸੀ ਬਰੰਤ ਕਰ ਲਏ ਇਹਨਾਂ ਦੇ ਜਿਹੜਾ ਉੱਤਮ ਗਨਹ ਉਸਿਆ ਉਹਦੇ ਮਾਲਕ ਦੇ ਮੁਤਾਬਕ ਮੇਰੇ 12 ਗੈਨੇ ਉਹਦੇ ਸੰਬੰਧ ਵਿੱਚ ਦੋ ਦੀ ਹੋਰ ਵੀ ਪੁਸ਼ਪਰਤਾਵ ਕਰ ਰਹੇ ਆ ਇਹਨਾਂ ਦੇ ਸੰਬੰਧ ਵਿੱਚ ਸਾਡੀ ਜਿਹੜੀ ਅੱਗੇ ਵੀ ਇਨਵੈਸਟੀਗੇਸ਼ਨ ਚੱਲਦੀ ਹੈ ਇਹਨਾਂ ਦੇ ਜਿਹੜੀ ਤਾ ਕਿਸੇ ਹੋਰ ਵੀ ਜਿਹੜੇ ਆਪਣੇ ਕ੍ਰਿਮੀਨਲ ਬੰਦੇ ਉਹਨਾਂ ਨਾਲ ਜੁੜੀਆਂ ਨੇ ਉਹ ਅਸੀਂ ਇਹਦੇ ਵਿੱਚ ਜਿਹੜੀ ਤਹਿਕੀਕਤ ਕਰ ਰਹੇ ਆ ਇਹਦੇ ਵਿੱਚ ਪੰਜ ਬੰਦੇ ਅਸੀਂ ਅਰੈਸਟ ਕਰ ਲਏ ਨੇ ਤੇ ਇਹਨਾਂ ਦਾ ਸਾਡੇ ਕੋਲ ਪੁਲਿਸ ਰਿਮਾਰਟ ਤੇ ਨੇ ਇਹਨਾਂ ਦੀ ਅਸੀਂ ਪੁੱਛਗਿੱਛ ਕਰ ਰਹੇ ਆ ਤੇ ਬਾਕੀ ਸਫਾ ਮਿਸਲ ਤੇ ਇਹਨਾਂ ਦੇ ਖਿਲਾਫ ਆਪਣਾ ਜੋ ਵੀ ਐਵੀਡੈਂਸ ਲਿਆ ਕੇ ਇਹਨਾਂ ਨੂੰ ਸਜ਼ਾ ਦਵਾਵਾਂਗੇ ਇਨਾਂ ਦੇ ਪਹਿਲਾਂ ਵੀ ਆਪਣਾ ਆਪ ਪਰਚੇ ਦਰਜ ਨੇ ਕ੍ਰਿਮੀਨਲ ਨੇਚਰ ਦੇ ਬੰਦੇ ਇਹ ਸੁਸਤਰਾਂ ਦੇ ਕਿਸੇ ਜਿਹੜੇ ਆਪਣੇ ਨੈਸ਼ਨਲ ਗੈਂਗਸਟਰ ਦੇ ਨਾਲ ਕੋਈ ਸੰਬੰਧ ਨੋਟਸ ਵਿੱਚ ਨਹੀਂ ਆਏ ਇਹ ਜਿਹੜੇ ਸਿਰਫ ਅਜੀ ਤਿਲਫੇ ਵਾਲੇ ਪਿਸਤੌਲ ਚੋਰੀ ਕੀਤੇ ਸੀ ਰੱਖੇ ਸੀ ਉਹ ਸਾਡੀ ਜਿਹੜੀ ਤਫ਼ਤੀਸ਼ ਚੱਲਦੀ ਆ ਉਹਦੇ ਸੰਬੰਧ ਵਿੱਚ ਅਸੀਂ ਬਾਅਦ ਵਿੱਚ ਹਾਂਜੀ ਇਹ ਜਿਹੜਾ ਆਪਣਾ ਹੈਗਾ ਜੀ 306 ਜੀ ਤੇ 306 ਬੀ ਹੈ ਨਾ 29 33 ਬੀ ਹੈ ਨਾ 25 ਚੰਦਾਨਾਟ ਅਰਮੈਕ ਦੇ ਤੈ ਤੇ ਅਸੀਂ ਪਰਚਾ ਕੱਢ ਕੇ ਬਿਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ ਇਹ ਆਪਣਾ ਕ੍ਰਾਈਮ ਰਿਪੋਰਟ ਨਹੀਂ ਸੀ ਕੀਤਾ ਕਿ ਪਤਾ ਜੋ ਬੀਐਨਐਸ ਵੀ ਕੀਤਾ ਸੀ ਇਹਦੇ ਵਿੱਚ 317 ਬੀਐਨਐਸ ਕੀਤਾ ਜੀ ਤੇ ਇਹਦੇ ਵਿੱਚ ਸਾਡੀ ਇਨਵੈਸਟੀਗੇਸ਼ਨ ਚੱਲਦੀ ਹੈ